ਜੈ ਮਾਤਾ ਚਿੰਤਪੁਰਨੀ ਦੀ ਵਿਸ਼ਾਲ ਚੌਂਕੀ ਮਿਤੀ ਛੇ ਤਰੀਕ ਦਿਨ ਐਤਵਾਰ ਨੂੰ ਸ਼੍ਰੀ ਸਤ ਈਸ਼ਵਰ ਮਹਾਦੇਵ ਮੰਦਿਰ, ਮੰਡੀ ਮੁੱਲਾਂਪੁਰ ਵਿਖੇ ਕਰਵਾਈ ਜਾ ਰਹੀ ਹੈ। ਇਹ ਠੀਕ ਸ਼ਾਮੀ ਸੱਤ ਵਜੇ ਆਰੰਭ ਹੋਵੇਗੀ ਅਤੇ ਪ੍ਰਭੂ ਇੱਛਾ ਅਨੁਸਾਰ ਚੱਲਦੀ ਰਹੇਗੀ। ਆਓ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪ੍ਰਬੰਧਕਾਂ ਨਾਲ ਅਤੇ ਜਾਣਕਾਰੀ ਲੈਂਦੇ ਹਾਂ ਪੂਰੇ ਪ੍ਰੋਗਰਾਮ ਦੀ ਮਾਤਾ ਦੀ ਇਸ ਚੌਂਕੀ ਨੂੰ ਲੈ ਕੇ।
ਜੈ ਮਾਤਾ ਦੀ ਜੀ। ਹਾਂਜੀ, ਇਸ ਪ੍ਰੋਗਰਾਮ ਬਾਰੇ ਮਾੜਾ ਚਾਨਣ ਪਾਇਓ ਜੀ।
ਜੈ ਮਾਤਾ ਦੀ ਜੀ। ਅੱਜ ਸ਼ਿਵ ਮੰਦਰ ਵਿਖੇ ਮੀਟਿੰਗ ਹੋਈ ਹੈ ਸਾਡੀ, ਜਿੱਥੇ ਕਿ ਮਾਂ ਚਿੰਤਪੁਰਨੀ ਪਰਿਵਾਰ ਵੱਲੋਂ ਛੇ ਅਪ੍ਰੈਲ ਨੂੰ ਦਿਨ ਐਤਵਾਰ ਨੂੰ ਪ੍ਰੋਗਰਾਮ ਕਰਵਾਉਣ ਜਾ ਰਹੇ ਆ ਸਾਰੇ ਮਾਂ ਚਿੰਤਪੁਰਨੀ ਪਰਿਵਾਰ ਦੇ ਮੈਂਬਰ ਸਾਹਿਬਾਨ ਵੱਲੋਂ, ਜਿਹੜਾ ਕਿ ਛੇ ਅਪ੍ਰੈਲ ਦੇ ਦਿਨ ਅ, ਦਿੱਲੀ ਤੋਂ ਰਾਹੁਲ ਚਾਵਲਾ ਜੀ ਤੇ ਮੁੱਲਾਂਪੁਰ ਤੋਂ ਵਿੱਕੀ ਮਿਸ਼ਾਲ ਐਂਡ ਪਾਰਟੀ ਜਿਹੜਾ ਚੌਂਕੀ ਦਾ ਆਰੰਭ ਕਰਨਗੇ। ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਛੇ ਵਜੇ ਪੂਜਾ ਦਾ ਟਾਈਮ ਤੇ ਸੱਤ ਵਜੇ ਜਿਹੜਾ ਪ੍ਰੋਗਰਾਮ ਸਟਾਰਟ ਕਰ ਦਿੱਤਾ ਜਾਵੇਗਾ ਤੇ ਮਹਾਮਾਈ ਦੀ ਇੱਛਾ ਦੇ ਅਨੁਸਾਰ ਇਹ ਪ੍ਰੋਗਰਾਮ ਚੱਲੇਗਾ ਤੇ ਜਿਹੜਾ ਕਿ ਲੰਗਰ ਆ ਇਸੇ ਪ੍ਰੋਗਰਾਮ ਦੇ ਵਿੱਚ ਅਟੁੱਟ ਵਰਤਾਇਆ ਜਾਵੇਗਾ। ਜੈ ਮਾਤਾ ਦੀ।
ਜੈ ਮਾਤਾ।